ਇਨਸਾਨੋ ਇਨਸਾਨੋ ਤੇਰਾ ਡੋਰ ਸਾਡੀ ਆਜ਼ਾਦੀ ਖਤਮ ਕਰਤੀ ਸਾਡੀ ਆਜ਼ਾਦੀ ਖਤਮ ਕਰਤੀ ਸਾਡੇ ਦਿੱਤਾ ਸਪਾ ਚੰਦੀ ਹੈ ਪਤਾ ਨਹੀਂ ਕਿੰਨੇ ਕਿ ਤੜਫ ਤੜਫ ਕੇ ਪੰਛੀ ਮਰਦੇ ਨੇ ਸਾਡੇ ਤੇ ਰਹਿਮ ਕਰੋ ਸਾਨੂੰ ਵੀ ਜਿਉਣ ਦਾ ਹੱਕ ਹੈ ਕਿਉਂ ਤੁਸੀਂ ਆ ਆ ਆ ਆ ਸਾਨੂੰ ਇਨਸਾਨੋ ਤੇਰਾ ਡੋਰ ਸਾਡੀ ਆਜ਼ਾਦੀ ਖਤਮ ਕਰਤੀ ਸਾਡੀ ਆਜ਼ਾਦੀ ਖਤਮ ਕਰਤੀ ਸਾਡੇ ਦਿੱਤਾ ਪਛੰਦੀ ਹੈ ਪਤਾ ਨਹੀਂ ਕਿੰਨੇ ਕਿ ਤੜਫ ਤੜਫ ਕੇ ਪੰਛੀ ਮਰਦੇ ਨੇ ਸਾਡੇ ਤੇ ਰਹਿਮ ਕਰੋ ਸਾਨੂੰ ਵੀ ਜਿਉਣ ਦਾ ਹੱਕ ਹੈ ਕਿਉਂ ਤੁਸੀਂ ਆਪਣੇ ਸਵਾਰਥ ਪਿੱਛੇ ਆਪਣੇ ਸ਼ੌਕ ਪਿੱਛੇ ਸਾਡੀ ਜਾਨਾਂ ਦੇ ਮੰਗਰ ਪਈਓ ਇਨਸਾਨੋ ਤਰਸ ਕਰੋ ਆ ਆ ਆ ਆ ਆਹ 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 ਹਾਂਜੀ ਕੀ ਨਾਮ ਆਪਕੋ ਸੁਟੋ ਸਾਡਾ ਨਾਮ ਹੈ ਤਰਸੇਮ ਦਾਸ ਬਾਲਮੰਡਲੀ ਪਵਨਗੜ ਜੀ ਅੰਕਲ ਅਸੀਂ ਦੇਖ ਰਿਆ ਤੁਸੀਂ ਗਲ ਚ ਡੋਰ ਪਾਈ ਹੋਈ ਹੈ ਕੀ ਸੰਦੇਸ਼ ਦੇ ਰਹੇ ਹੋ ਤੁਸੀਂ ਜਿਵੇਂ ਬਸੰਤ ਪੰਚਮੀ ਆ ਰਹੀ ਹੈ ਅੱਡੀ ਅਸੀਂ ਸੰਦੇਸ਼ ਦੇ ਰਹੇ ਹਾਂ ਜੀ ਸਾਡੀ ਬਾਲਮੰਡਲੀ ਪਣੀ ਹੈ ਬਹੁਤ ਦਰਦੀ ਹੈ ਸਾਡੀ ਸੋਚ ਹੁੰਦੀ ਹੈ ਕਿ ਸੇਵਾ ਕਰਨੀ ਕੋਈ ਨਾ ਕੋਈ ਚੰਗਾ ਮੈਸੇਜ ਦੇਣਾ ਸਮਾਜ ਦੇ ਵਿੱਚ ਸੁਧਾਰ ਕਰਨਾ ਮੈਂ ਇਹ ਮੈਸੇਜ ਦੇ ਰਿਹਾ ਹਾਂ ਵੀ ਅਸੀਂ ਆਪਣੇ ਸਵਾਰਥ ਵਾਸਤੇ ਇੱਕ ਚੈਨਲ ਦੀ ਡੋਰ ਨੂੰ ਡੋਰ ਨਾਲ ਪਤੰਗ ਤੇ ਨਾਉਂਦੇ ਆ ਉਹਦੇ ਉੱਤੇ ਬਹੁਤ ਜੀਵ ਫਸ ਜਾਂਦੇ ਨੇ ਜਾਨਵਰ ਪੰਛੀ ਪੰਛੀ ਤੇ ਜਿਨ੍ਹਾਂ ਦਾ ਪਤਾ ਹੁੰਦਾ ਪੰਛੀ ਤੇ ਆਪਾਂ ਕੱਢ ਵੀ ਲੈਣੇ ਆ ਮੈਂ ਇੱਕ ਵਾਰੀ ਮੇਰੇ ਯਾਦ ਹੈ ਪੰਛੀ ਪਿਆਤੀ ਬਹੁ ਖੇਤਾਂ ਦੇ ਵਿੱਚ ਜੀ ਉਹ ਵੀ ਤੇਰਾ ਲੜ ਕੇ ਮਰਿਆ ਪਿਆ ਦੀ ਕਿਉਂਕਿ ਮੈਂ ਬੇਨਤੀ ਅਪੀਲ ਕਰਨ ਤਾਂ ਉਹਨੇ ਪੂਰੇ ਭਾਰਤ ਨੂੰ ਪੰਜਾਬ ਨੂੰ ਵੀ ਜਿਹੜੀ ਚੈਨੈਲ ਡੋਰ ਹੈ ਜੀ ਇਹ ਇਹ ਨੂੰ ਬੰਦਾਉਣੀ ਚਾਹੀਦੀ ਹੈ ਬਿਲਕੁਲ ਕਿਉਂਕਿ ਇਹ ਜਾਨਵਰ ਨੇ ਜਿਹੜੇ ਜਿਹੜੇ ਜੀਵ ਪੰਛੀ ਇਹਨਾਂ ਦੀ ਵੀ ਜ਼ਿੰਦਗੀ ਹੈ ਸੀ ਆਪਣੇ ਸੌਂਕ ਵਾਸਤੇ ਸਵਾਰਥ ਵਾਸਤੇ ਕਿੱਡੀ ਵੱਡੀ ਕੱਢਿਆ ਕੰਮ ਕਰ ਰਹੇ ਆਂ ਔਰ ਪ੍ਰਸ਼ਾਸਨ ਦਾ ਮੈਂ ਬਹੁਤ ਧੰਨਵਾਦ ਕਰਦਾ ਹੈ ਕਿ ਪ੍ਰਸ਼ਾਸਨ ਵੀ ਪੁਲਿਸ ਪ੍ਰਸ਼ਾਸਨ ਵੀ ਲਗਾਤਾਰ ਡਰੋਨ ਰਾਹੀਂ ਚੈਕਿੰਗ ਕਰ ਰਿਹਾ ਹੈ ਅੱਜ ਕੱਲ ਬਹੁਤ ਬਹੁਤ ਵਧੀਆ ਪ੍ਰਾਲਾਏ ਸਲਾਹਣਯੋਗ ਹੈ ਚੰਗੀ ਗੱਲ ਹੈ ਬਹੁਤ ਜਿਹੜੇ ਜਿਹੜੇ ਕੰਮੇ ਕਰ ਰਹੇ ਨੇ ਪੁਲਸ ਵਾਲੇ ਮੈਂ ਤਾਂ ਉਹਨਾਂ ਲਈ ਦਵਾਵਾਂ ਕਰਦਾ ਕਿ ਭਾਈ ਇਹ ਬੇਜਵਾਹਨਾਂ ਦੀ ਜਿਹੜੀ ਸੇਵਾ ਕਰ ਰਹੇ ਹੋ ਉਹ ਕਹਿੰਦੇ ਤਪੋ ਰਾਜ ਦੇ ਰਾਜੋਂ ਨਰਕ ਵੀ ਚੰਗੀ ਸੇਵਾ ਕਰਕੇ ਤੁਸੀਂ ਦੁਬਾਰੇ ਇਨਸਾਨ ਦਾ ਜੀਵਨ ਮਿਲ ਜਾਂਦਾ ਹੈ ਉਦੇਮ ਅੱਜ ਕੱਲ ਤੁਸੀਂ ਦੇਖ ਹੀ ਰਹੇ ਹੋ ਵੀ ਚਾਈਨਾ ਦੀ ਡੋਰ ਹਰੇਕ ਅਮ ਦਾ ਚੱਕੀ ਫਿਰਦਾ ਹੈ ਕੱਲੇ ਪੰਛੀ ਨਹੀਂ ਇਹ ਨਾਲ ਇਨਸਾਨਾਂ ਨੂੰ ਵੀ ਨੁਕਸਾਨ ਪਹੁੰਚਦਾ ਸੀ ਸੋਸ਼ਲ ਮੀਡੀਆ ਤੇ ਦੇਖਦੇ ਆ ਕਿਸੇ ਦਾ ਕੰਨ ਲੈ ਜਾਂਦਾ ਕਿਸੇ ਦੀ ਗਰਦਨ ਤੇ ਡੋਰ ਫਸ ਜਾਂਦੀ ਹੈ ਕਾਫੀ ਖਤਰਨਾਕ ਹੈ ਖਤਰਨਾਕ ਇੰਨੀ ਖਤਰਨਾਕ ਜੀ ਇਹ ਤਾਂ ਟੁੱਟਦੀ ਵੀ ਨਹੀਂ ਜੀ ਕਈ ਵਾਰੀ ਪੈਰ ਤੇ ਫਸਦੇ ਵੇ ਜੇ ਤਾਂ ਚਾਰ ਪੰਜ ਗੱਥਾ ਗੋਦਨਾ ਪੰਨਿਆਂ ਪੰਨਿਆਂ ਹੁੰਦੇ ਨੇਗੇ ਕਈ ਪੈਰ ਤੇ ਫਸਦੇ ਵੇ ਜੀ ਇਹ ਤਾਂ ਕੱਲੇ ਵੀ ਟੁੱਟਦੀ ਚਾਰ ਪੰਜ ਤਾਂ ਕਿਸੇ ਫਟਟਣ ਗਈਆਂ ਇਹ ਤਾਂ ਜਮੀਨ ਨੁਕਸਾਨ ਨੁਕਸਾਨ ਤਾਂ ਆ ਸਮਝ ਲੋ ਵੀ ਇਸੇ ਕਰਕੇ ਕੰਚ ਖੰਡਿਆਰੇ ਧਰਤੀ ਤੇ ਸੋ ਤੁਸੀਂ ਇੱਕ ਵੱਖਰੇ ਤੰਗ ਨਾਲ ਨਾਟਕ ਨਾਟਕੀ ਰੂਪਾਂਤਰ ਨਾਲ ਤੁਸੀਂ ਇਹ ਪੇਸ਼ ਕੀਤੀ ਤਾਂ ਕਿ ਲੋਕਾਂ ਨੂੰ ਸਮਝ ਆ ਸਕੇ ਵੀ ਕਿੰਨੀ ਖਤਰਨਾਕ ਡੋਰ ਹੈ ਬਿਲਕੁਲ ਜੀ ਬਿਲਕੁਲ ਅਸੀਂ ਤਾਂ ਦੇਖੋ ਸੰਦੇਸ਼ਾ ਦਿੱਤਾ ਹੁਣ ਬੇਨਤੀ ਕਰਦੇ ਨੌਜਵਾਨਾਂ ਨੂੰ ਵੀ ਵੀਰੋ ਦੇਖੋ ਇਹ ਸੰਦੇਸ਼ਾ ਜਿਹੜਾ ਇਹਨੂੰ ਮੰਨੋ ਤੇ ਬੇਨਤੀ ਕਰਦੇ ਦੁਕਾਨਦਾਰਾਂ ਨੂੰ ਵੀ ਅੱਗੇ ਵੀ ਤਾਂ ਪਰ ਰੋਟੀ ਰੋਟੀ ਕਮਾ ਗਈ ਕਰਨ ਕਿਹੜਾ ਡੋਰ ਵੇਚੀ ਖਾਨੇ ਆਗੇ ਕਿ ਨਹੀਂ ਇਹਦੇ ਕਰਕੇ ਜਿਹੜੀ ਸਾਡੀ ਪਰੰਪਰਾ ਧਰਮ ਦੀ ਹਰੇਕ ਬੰਦੇ ਕੋਈ ਨਾ ਕੋਈ ਧਰਮ ਨਾਲ ਜੁੜਿਆ ਹੋਇਆ ਪਰ ਧਰਮ ਕਹਿੰਦੇ ਕਿਸੇ ਦਾ ਬੁਰਾ ਨਹੀਂ ਸੋਚਦਾ ਲਈ ਧਰਮ ਨੂੰ ਆਪਣੇ ਧਰਮ ਨੂੰ ਮੂਰੇ ਰੱਖ ਕੇ ਇਹਨੇ ਪੰਜ ਸਿਆਂ ਬਾਰੇ ਸੋਚੋ ਜਿਹੜੇ ਬੰਦੇ ਕਿਸੇ ਦੀ ਬਾਹ ਵਢ ਗਈ ਕਿਸੇ ਦਾ ਕੰਨ ਵਢ ਗਿਆ ਕਿਸੇ ਦੀ ਅੱਖ ਵਢ ਗਈ ਨੁਕਸਾਨ ਹੁੰਦਾ ਹੈ ਉਹਨਾਂ ਬਾਰੇ ਸੋਚੋ ਅੰਤ ਵਿੱਚ ਇੱਕ ਪੰਛੀ ਦੇ ਜ਼ਰੀਏ ਇੱਕ ਮੈਸੇਜ ਦੇਣਾ ਚਾਹੁੰਗੇ ਹੀ ਸੇਮ ਇੱਕ ਐਕਟਿੰਗ ਕਰਤੀ ਜਿਹੜੀ ਤੁਹਾਡੀ ਬਹੁਤ ਸਰਾਹੀ ਆ ਰਹੀ ਐ ਅਨੇਕ ਕਤੰਗਾ ਕੀ ਹੈ ਜ ਮੈਂ ਤਾਂ ਇੱਕ ਥੋੜਾ ਜਿਹਾ ਗੀਤ ਲਿਖਿਆ ਕਿ ਇਨਸਾਨ ਵਾਸਤੇ ਹਾਂਜੀ ਰੱਬ ਨੂੰ ਜਿਹੜੀ ਅੱਜ ਦੀ ਦੁਰਦਸ਼ਾ ਹੋਈ ਪਈ ਐ ਫੜੇ ਭਾਰਤ ਦੇ ਛੜੇ ਭਾਰਤ ਤੇ ਬਹੁਤ ਪਿਆਰ ਹੁੰਦਾ ਸੀ ਬੰਦੇ ਦਾ ਜੀਣ ਨੂੰ ਵੀ ਜੀ ਕਰਦਾ ਸੀ ਅੱਜ ਤੇ ਕੱਲ ਮਤਲਬ ਕਿ ਇੱਕ ਸੌਦੇ ਦੇ ਦੱਬ ਤੇ ਮੈਂ ਗੀਤ ਲਿਖਿਆ ਰੱਬ ਨੂੰ ਹਾਂਜੀ ਸੁਣੋ ਤੈਨ ਦਾਤਾ ਸਾਨੂੰ ਬੰਦੇ ਬਣਾਇਆ ਕਿੰਨਾ ਸੋਣਾ ਕਾਜਰ ਚਾਇਆ ਆਇਂਦਾ ਤਾਂ ਸਾਨੂੰ ਬੰਦੇ ਬਣਾਇਆ ਕਿੰਨਾ ਸੋਹਣਾ ਕਾਜਰ ਚਾਇਆ ਬੰਦਾ ਬੰਦੇ ਤੇ ਕੰਮ ਨਿਆਵੇ ਬੰਦਾ ਬੰਦੇ ਤੇ ਕੰਮ ਨਿਆਵੇ ਖਵਰ ਕਿੱਧਰ ਉਲਦੀ ਜਾਵੇ ਜੀਣਾ ਵੀ ਕੀ ਜੀਣਾ ਇੱਥੇ ਜੀਣਾ ਵੀ ਕੀ ਜੀਣਾ ਇੱਥੇ ਦੁਨੀਆ ਬਣ ਗਈ ਨੋਟਾਂ ਦੀ ਜਾ ਤੂੰ ਸਾਨੂੰ ਮਿੱਟੀ ਵਣਾ ਦੇ ਜਾ ਮੱਤ ਬਦਲ ਦੇ ਲੋਕਾਂ ਦੀ ਜਾ ਤੂੰ ਸਾਨੂੰ ਮਿੱਟੀ ਵਣਾ ਦੇ ਜਾ ਮੱਤ ਬਦਲ ਦੇ ਲੋਕਾਂ ਦੀ ਤੂੰ ਮੱਤ ਬਦਲ ਦੇ ਲੋਕਾਂ ਦੀ ਤੈਂ ਦਾਤਾ ਸਾਨੂੰ ਬੰਦੇ ਵਣਾਇਆ